ਮਤਲਬ ਆਪਾਂ ਕਹਿ ਸਕਦੇ ਹਾਂ ਕਿ ਇਸ ਵਾਰ ਦੀ ਜਿਹੜੀਆਂ ਚੋਣਾਂ ਹੋਣਗੀਆਂ, ਬੀਜੇਪੀ ਜਿਹੜਾ ਆਪਣਾ ਦਾਅਵਾ ਪ੍ਰਵਾਸੀਆਂ ਦੇ ਸਿਰ ਤੇ ਖੇਡ ਸਕਦੀ ਹੈ। ਮੇਅਰ ਚੰਡੀਗੜ੍ਹ ਵਿੱਚ ਵੀ ਬਣੇ ਸੀਗੇ ਬੀਜੇਪੀ ਦੇ, ਪਰ ਥੋੜ੍ਹੇ ਦਿਨਾਂ ਬਾਅਦ ਉਹਨਾਂ ਨੂੰ ਉਤਾਰ ਦਿੱਤਾ ਗਿਆ ਸੀਗਾ। ਬਹੁਤ ਵੱਡਾ ਘਪਲਾ ਜਿਹੜਾ ਉਜਾਗਰ ਹੋਇਆ ਸੀਗਾ, ਕਿਤੇ ਉਹੀ ਸੀਨ ਇੱਥੇ ਰਿਪੀਟ ਤਾਂ ਨਹੀਂ ਹੋਣ ਲੱਗਾ? ਤੁਸੀਂ ਬੀਐਸਐਨਐਲ ਦੇ ਟੈਂਡਰ ਹੋਲਡਰ ਹੋ, ਪਰ ਬੀਐਸਐਨਐਲ ਦਾ ਮਤਲਬ ਜੇ ਆਪਾਂ ਕਹਿ ਦਈਏ ਕਿ ਉਹਦਾ ਵਜੂਦ ਜਾਂ ਜਿਹੜਾ ਅਕਸ ਖਤਮ ਕਰਨ ਵਾਲੀ ਵੀ ਕੇ- ਕੇਂਦਰ ਸਰਕਾਰ ਹੀ ਹੈ, ਕਿਉਂਕਿ ਕੇਂਦਰ ਸਰਕਾਰ ਨੇ ਪ੍ਰਾਈਵੇਟ ਪਲੇਅਰਸ ਨੂੰ, ਜਿਹੜਾ ਜੀਓ ਨੂੰ ਜਾਂ ਹੋਰ ਵੱਡੇ ਪਲੇਅਰਸ ਨੂੰ ਤਵੱਜੋ ਜ਼ਿਆਦਾ ਦਿੱਤੀ ਹੈ as compare to B S N L, ਤੇ ਮਤਲਬ ਸਰਕਾਰੀ ਕੰਪਨੀ ਨੂੰ ਅੱਗੇ ਵਧਾਇਆ ਜਾ ਸਕਦਾ ਸੀਗਾ ਪ੍ਰਾਈਵੇਟ ਪਲੇਅਰਸ ਦੀ ਜਗ੍ਹਾ। ਤੇ ਜਿਸ ਤਰ੍ਹਾਂ ਆਪਾਂ ਗੱਲ ਵਾਰਡ ਨੰਬਰ ਦੋ ਦੀ ਕਰ ਰਹੇ ਸੀਗੇ, ਲੋਕਾਂ ਦੇ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਕੀ ਏਜੰਡਾ ਰਹਿਣਗੇ? ਕੀ ਇਸ ਵਾਰ ਦੀ ਚੋਣ ਹੈ ਜਿਹੜੀ ਉਹ ਇੱਕ ਪਾਰਟੀ ਸਪੈਸੀਫਿਕ ਹੋਏਗੀ ਜਾਂ ਕੈਂਡੀਡੇਟ ਸਪੈਸੀਫਿਕ ਹੋਏਗੀ ਜਾਂ ਫਿਰ ਵਰਕ ਸਪੈਸੀਫਿਕ ਹੋਏਗੀ? ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਦਾਅਵੇ ਬਹੁਤ ਵੱਡੇ ਵੱਡੇ ਕੀਤੇ ਗਏ ਸੀਗੇ, ਲੇਕਿਨ ਗਰਾਊਂਡ ਲੈਵਲ ਤੇ ਜਿਹੜੀ ਇਮੇਜ ਹੈ ਉਹ ਕੁਝ ਹੋਰ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪ੍ਰਾਈਮ ਸਵੇਰਾ ਟੀਵੀ ਤੇ ਮੈਂ ਹਾਂ ਅਨੂਪ ਬੈਂਸ। ਨਗਰ ਨਿਗਮ ਚੋਣਾਂ ਦਾ ਆਗਾਜ਼ ਜਿਹੜਾ ਸ਼ਹਿਰ ਦੇ ਵਿੱਚ ਹੋ ਗਿਆ। ਅੱਜ ਵੱਖਰੀ ਵੱਖਰੀ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ ਨਗਰ ਨਿਗਮ ਚੋਣਾਂ ਦੇ ਵਿੱਚ ਆਪਣੀ ਕਿਸਮਤ ਅਜ਼ਮਾਉਣ ਦੇ ਲਈ ਆਪਣੀ ਨੁਮਾਇੰਦਗੀ ਹੈ ਜਿਹੜੀ ਉਹ ਆਪਣੀ ਪਾਰਟੀਆਂ ਦੇ ਕੋਲ ਲੈ ਕੇ ਜਾ ਰਹੇ ਨੇ। ਫਾਰਮ ਜਿਹੜੇ ਨੇ ਨਗਰ ਨਿਗਮ ਚੋਣਾਂ ਦੇ ਲਈ ਭਰੇ ਜਾ ਰਹੇ ਨੇ। ਇਸ ਵਾਰ ਦੀਆਂ ਚੋਣਾਂ ਦੇ ਮੱਦੇਨਜ਼ਰ ਸਾਰੀ ਪਾਰਟੀ ਦੇ ਕੈਂਡੀਡੇਟਸ ਨਾਲ ਅਸੀਂ ਗੱਲ ਕਰ ਰਹੇ ਹਾਂ। ਇੱਕ ਸਰਵੇ ਜਿਸ ਤਰ੍ਹਾਂ ਅਸੀਂ ਤੁਹਾਨੂੰ ਦੱਸਿਆ ਸੀਗਾ ਕਿ ਹਰ ਇੱਕ ਵਾਰਡ ਦੇ ਵਿੱਚ ਜਾ ਕੇ ਜਿਹੜੇ ਜਨ ਹਿਤੈਸ਼ੀ ਮੁੱਦੇ ਨੇ, ਜਿਹੜੇ ਲੋਕ ਭਲਾਈ ਦੇ ਮੁੱਦੇ ਨੇ, ਉਹਨਾਂ ਬਾਰੇ ਗੱਲਬਾਤ ਕਰਾਂਗੇ ਔਰ ਜਿਹੜੇ ਪੁਰਾਣੇ ਕਾਉਂਸਲਰਸ ਨੇ ਉਹਨਾਂ ਵੱਲੋਂ ਕਿਹੜੇ ਕੰਮ ਛੱਡ ਦਿੱਤੇ ਗਏ ਨੇ ਜਾਂ ਕਿਹੜੇ ਕੰਮ ਨੇ ਜਿਹੜੇ ਅਧੂਰੇ ਰਹਿੰਦੇ ਨੇ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਔਰ ਇਸ ਵਕਤ ਅਸੀਂ ਲੁਧਿਆਣਾ ਦੇ ਵਾਰਡ ਨੰਬਰ ਦੋ ਦੇ ਵਿੱਚ ਸ਼੍ਰੀ Anil Mittal ਜੀ ਦੇ ਦਫ਼ਤਰ ਪਹੁੰਚੇ ਹਾਂ, ਜਿਹੜੇ ਬੀਜੇਪੀ ਤੋਂ ਇਸ ਵਾਰ ਆਪਣੀ ਕਿਸਮਤ ਅਜ਼ਮਾਨ ਦੇ ਲਈ ਚੋਣ ਮੈਦਾਨ ਦੇ ਵਿੱਚ ਉਤਰਨਗੇ। ਗੱਲਬਾਤ ਉਹਨਾਂ ਦੇ ਨਾਲ ਕਰਾਂਗੇ ਕਿ ਕੀ ਉਹਨਾਂ ਦੇ ਜਿਹੜੇ ਏਜੰਡਾਸ ਨੇ ਔਰ ਸਾਬਕਾ ਜਿਹੜੇ ਕਾਉਂਸਲਰ ਸੀਗੇ ਅਕਾਲੀ ਦਲ ਤੋਂ ਗੁਰਮੇਲ ਜੀ, ਉਹਨਾਂ ਵੱਲੋਂ ਜਿਹੜੇ ਕਿਹੜੇ ਕਿਹੜੇ ਕੰਮ ਕੀਤੇ ਗਏ ਨੇ ਜਾਂ ਰਹਿ ਗਏ ਨੇ, ਜਿਹੜੇ ਅ, ਬਾਰੇ ਮਿੱਤਲ ਸਾਹਿਬ ਚਾਨਣਾ ਪਾਉਣਗੇ। ਮਿੱਤਲ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਅਨੂਪ ਜੀ, ਤੁਹਾਡਾ ਪ੍ਰਾਈਮ ਸਵੇਰਾ ਦਾ ਸਾਡੇ ਦਫ਼ਤਰਾਂ 'ਚ ਹਾਰਦਿਕ ਸਵਾਗਤ ਹੈ ਜੀ।
ਅ, ਮਿੱਤਲ ਸਾਹਿਬ, ਅ, ਇੱਥੋਂ ਅ, ਤੁਹਾਡੇ ਵਾਰਡ ਨੰਬਰ ਦੋ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਕਾਉਂਸਲਰ ਸੀਗੇ ਗੁਰਮੇਲ ਜੀ, ਬੜੇ ਥੋੜ੍ਹੇ ਜਿਹੇ ਮਾਰਜਨ ਤੇ, ਚੌਦਾਂ ਵੋਟਾਂ ਦੇ ਮਾਰਜਨ ਤੇ ਜਿੱਤੇ ਸੀਗੇ। ਕਿਸ ਤਰ੍ਹਾਂ ਦੇ ਕੰਮ ਨੇ ਜਿਹੜੇ ਉਹਨਾਂ ਵੱਲੋਂ ਇਸ ਵਾਰਡ ਦੇ ਵਿੱਚ ਕਰਵਾਏ ਗਏ?
ਅਨੂਪ ਜੀ, ਇਸ ਵਾਰਡ 'ਚ ਬੁਨਿਆਦੀ ਸੁਵਿਧਾਵਾਂ ਦਾ ਸੁਵਿਧਾਵਾਂ ਦਾ ਬਹੁਤ ਬੁਰਾ ਹਾਲ ਹੈ।
ਹੂੰ
ਪਹਿਲਾਂ ਤਾਂ ਇੱਥੋਂ ਜਿਹੜੇ ਪਾਰਸ਼ਦ ਰਹੇ ਹੈ, ਉਹ ਐਮ ਐਲ ਏ ਦੇ ਘਰੋਂ ਰਹੇ ਸਾਡੇ ਅਕਾਲੀ ਦਲ ਦੇ, ਕਿਉਂਕਿ ਇਹ ਵਾਰਡ ਦੋ, ਤਿੰਨ, ਚਾਰ ਇਕੱਠਾ ਹੀ ਹੁੰਦਾ ਸੀ।
ਹੂੰ ਜੀ।
ਇਹ ਨਵੀਂ ਵਾਰਡਬੰਦੀ ਜਦੋਂ ਦੋ ਹਜ਼ਾਰ ਅਠਾਰਾਂ 'ਚ ਆਈ ਸੀ, ਸਤਾਰਾਂ 'ਚ, ਉਦੋਂ ਇਹ ਵਾਰਡ ਅਲੱਗ-ਅਲੱਗ ਹੋਏ ਸੀ।
ਹੂੰ ਹੂੰ
ਉਸ ਤੋਂ ਬਾਅਦ ਇੱਥੇ ਇੱਕ ਸਾਡੇ ਵਾਰਡ 'ਚ ਬੜਾ ਜਿਹੜਾ ਤੁਸੀਂ ਦੱਸਿਆ ਵੀ ਪੰਦਰਾਂ ਵੀਹ ਵੋਟਾਂ ਦੇ ਮਾਰਜਨ ਤੋਂ ਬੰਦਾ ਹਾਰਿਆ ਸੀ, ਸੰਜੇ ਤਲਵਾੜ, ਕਾਂਗਰਸ ਦੀ ਸਰਕਾਰ ਸੀ, ਉਹਨਾਂ ਦਾ ਖਾਸ ਬੰਦਾ ਸੀ। ਫਿਰ ਵੀ ਇਹ ਬ- ਵਾਰਡ 'ਚ ਬੁਨਿਆਦੀ ਸੁਵਿਧਾਵਾਂ ਨਹੀਂ ਹੈਗੀਆਂ। ਸਭ ਤੋਂ ਪਹਿਲਾਂ ਤਾਂ ਇੱਥੇ ਸੀਵਰੇਜ ਉਹ ਬਿਲਕੁਲ ਗਲਤ ਪਿਆ ਹੈ। ਇਸ ਏਰੀਏ ਨੂੰ ਇਹਨਾਂ ਨੇ ਕਮਰਸ਼ੀਅਲ ਘੋਸ਼ਿਤ ਕਰਤਾ ਵੀ ਏਰੀਆ ਰੈਜ਼ੀਡੈਂਸ਼ੀਅਲ ਪਲੱਸ ਕਮਰਸ਼ੀਅਲ ਦੋਨੋਂ, ਫੈਕਟਰੀਆਂ ਅੱਗੇ ਲੱਗ ਗਈਆਂ। ਸੰਨਿਆਸ ਨਗਰ ਹੈ, ਗੋਲਡਨ ਬਿਹਾਰ ਹੈ, ਦੀਪ ਦੀਪ ਬਿਹਾਰ ਹੈ, ਫਾਂਬੜਾ ਰੋਡ ਤੇ ਫੈਕਟਰੀਆਂ ਸਾਰੀਆਂ ਲੱਗੀ ਹੋਈਆਂ, ਪਰ ਜਿਹੜੇ ਪਾਈਪ ਪਏ ਆ ਸੀਵਰੇਜ ਦੇ, ਉਹ ਛੇ ਇੰਚੀ ਦੇ ਹੈ। ਹੁਣ ਛੇ ਇੰਚੀ ਦੇ ਪਾਈਪ ਚੋਂ ਅੱਜ ਕੱਲ੍ਹ ਤਾਂ ਛੇ ਇੰਚੀ ਦੇ ਪਾਈਪ ਰੈਜ਼ੀਡੈਂਸ਼ੀਅਲ ਏਰੀਆ 'ਚ ਨਹੀਂ ਪੈਂਦੇ, ਇਹਨਾਂ ਨੇ ਕਮਰਸ਼ੀਅਲ ਏਰੀਆ 'ਚ ਪਾਏ ਹੋਏ ਆ। ਉਸ ਤੋਂ ਬਾਅਦ ਇਹਨਾਂ ਨੇ ਸੜਕਾਂ ਬਣਾਤੀਆਂ ਉੱਪਰ, ਟਾਈਲਾਂ ਵਾਲੀ ਸੜਕਾਂ ਬਣਾਤੀਆਂ, ਉਹ ਪਾਣੀ ਲੋਕਾਂ ਦੇ ਅੰਦਰ ਜਾਣ ਲੱਗ ਗਿਆ, ਉਹ ਬਿਮਾਰੀਆਂ ਲੋਕਾਂ ਦੇ ਅੰਦਰ ਪੈਣੀ ਸ਼ੁਰੂ ਹੋ ਗਈਆਂ। ਮਕਾਨ ਇੱਕ ਇੱਦਾਂ ਦੀ ਚੀਜ਼ ਹੈ ਕਿ ਬੰਦਾ ਲਾਈਫ 'ਚ ਇੱਕ ਵਾਰੀ ਬਣਾ ਪਾਉਂਦਾ ਜ਼ਿਆਦਾਤਰ ਮੈਕਸਿਮਮ ਬੰਦਾ। ਉਹਨੇ ਜਾਂ ਤਾਂ ਲੋਨ ਚੱਕਣਾ ਹੁੰਦਾ ਹੈ ਜਾਂ ਯਾਰੀ ਦੋਸਤੀ 'ਚ ਜਾਂ ਰਿਸ਼ਤੇਦਾਰੀ 'ਚੋਂ ਪੈਸੇ ਫੜ ਕੇ, ਔਰ ਮਕਾਨ ਵਾਲਾ ਫਸ ਗਿਆ ਇੱਥੇ ਆ ਕੇ। ਜਿਨ੍ਹਾਂ ਨੇ ਇੱਥੇ ਮਕਾਨ ਲੈ ਲਏ, ਇਹ ਕਮਰਸ਼ੀਅਲ ਬਾਅਦ 'ਚੋਂ ਕੀਤਾ ਏਰੀਆ, ਜਿਨ੍ਹਾਂ ਨੇ ਮਕਾਨ ਲੈ ਲਏ, ਇੱਥੇ ਲੋਕਾਂ ਦੇ ਹਾਲਾਤ ਇਹ ਹੈ, ਉਹ ਕਹਿੰਦੇ ਤੁਸੀਂ ਸੰਨਿਆਸ ਨਗਰ ਚਲੇ ਜਾਓਗੇ, ਉਹ ਕਹਿੰਦੇ ਸਾਡਾ ਰਿਸ਼ਤੇਦਾਰ ਕੋਈ ਕਾਰਡ ਦੇਣ ਆਉਂਦਾ ਨਾ, ਅਸੀਂ ਉਹਨੂੰ ਕਹਿੰਦੇ ਹਾਂ ਸ਼ਹਿਰ ਰੱਖ ਦਿਓ, ਅਸੀਂ ਉੱਥੇ ਆ ਕੇ ਲੈ ਲਾਂਗੇ, ਵੀ ਸਾਨੂੰ ਇਨਸਲਟ ਮਹਿਸੂਸ ਹੁੰਦੀ ਹੈ ਵੀ ਸਾਡਾ ਰਿਸ਼ਤੇਦਾਰ ਸਾਡਾ ਏਰੀਆ ਦੇਖਦਾ ਆ ਕੇ।
ਨਹੀਂ, ਤੁਹਾਨੂੰ ਨਹੀਂ ਲੱਗਦਾ ਕਿ ਸ਼ਾਇਦ ਇਹਨਾਂ ਚੀਜ਼ਾਂ ਦਾ ਨਤੀਜਾ ਜਿਹੜਾ ਅੱਜ ਸ਼੍ਰੋਮਣੀ ਅਕਾਲੀ ਦਲ ਹੈ ਪੂਰੇ ਸੂਬੇ ਦੇ ਵਿੱਚ ਆਪਣੀ ਪਕੜ ਜਿਹੜੀ ਖੋ ਚੁੱਕੀ ਹੈ?
ਸਰ ਜੀ, ਮੈਂ ਉਹੀ ਤੁਹਾਨੂੰ ਚਾਨਣਾ ਪਾਇਆ ਵੀ ਇਹਦੇ ਵਿੱਚ ਕਾਂਗਰਸ ਦੇ ਵੀ ਹੱਥ ਹੈ ਤੇ ਦੂਸਰੀ ਪਾਰਟੀਆਂ ਦਾ ਵੀ ਹੱਥ ਹੈ। ਇਹਦੇ ਵਿੱਚ ਕੋਈ ਇੱਕ ਪਾਰਟੀ, ਦੋ ਦੋ ਸਰਕਾਰਾਂ, ਦੋ ਦੋ ਐਮਐਲਏ ਇਸ ਏਰੀਏ ਤੋਂ ਰਹਿ ਗਏ, ਔਰ ਧਾਕੜ ਏਰੀਏ ਜਿਨ੍ਹਾਂ ਦੇ ਪੋਸਟਰ ਅਸੀਂ ਦੇਖੇ, ਇੰਨੇ ਹਜ਼ਾਰ ਕਰੋੜ ਆ ਗਏ ਈਸਟ ਕਨਸਟੀਟਿਊਂਸੀ ਨੂੰ, ਇੰਨੇ ਹੀ ਹਜ਼ਾਰ ਕਰੋੜ ਆ ਗਏ। ਉਹ ਹਜ਼ਾਰਾਂ ਕਰੋੜ ਗਿਆ ਕਿੱਥੇ ਹੈ, ਸਾਨੂੰ ਅੱਜ ਤੱਕ ਨਹੀਂ ਸਮਝ ਆਇਆ। ਲੋਕੀ ਤਾਂ ਉਹੀ ਸੁਵਿਧਾਵਾਂ ਤੇ ਅੱਜ ਤੋਂ ਵੀਹ ਸਾਲ ਪਹਿਲਾਂ ਗੱਲਾਂ ਹੁੰਦੀਆਂ ਸੀ, ਅੱਜ ਫੇਰ ਉਹੀ ਪਾਣੀ, ਸੀਵਰੇਜ, ਨਾਲੀ, ਗੰਦਾ ਪਾਣੀ ਆ ਰਿਹਾ ਜੀ, ਸਟਰੀਟ ਲਾਈਟਾਂ ਨਹੀਂ ਹੈਗੀਆਂ। ਉਹ ਅੱਜ ਕੱਲ੍ਹ ਮਾਹੌਲ ਕੁਛ ਹੋਰ ਹੈ। ਲੋਕਾਂ ਨੂੰ ਇਸ ਚੀਜ਼ਾਂ 'ਚੋਂ ਬਾਹਰ ਕੱਢੋ, ਲੋਕਾਂ ਦੀ ਸੋਚ ਡਿਵੈਲਪਮੈਂਟ ਕਰੋ, ਉਹ ਆਪਣੇ ਬੱਚਿਆਂ ਦੇ ਫਿਊਚਰ ਵੱਲ ਜਾਣ। ਉਹਨਾਂ ਨੂੰ ਇੱਥੇ ਹੀ ਰੱਖਿਆ ਹੋਇਆ ਰਾਜਨੇਤਾਵਾਂ ਨੇ, ਇੱਥੋਂ ਬਾਹਰ ਨਹੀਂ ਨਿਕਲਣ ਦਿੱਤਾ ਵੀ ਆਹੀ ਚੀਜ਼ਾਂ 'ਚ ਉਹ ਚਾਰ ਚੀਜ਼ਾਂ 'ਚ ਫਸੇ ਰਹਿਣ, ਵੀ ਸਾਡੇ ਘਰ ਦੇ ਅੱਗੇ ਪਾਣੀ ਖੜਾ ਹੁੰਦਾ ਜੀ, ਸਾਡੀ ਸੜਕ ਨਹੀਂ ਬਣਦੀ, ਸਾਡੀ ਨਾਲੀ ਦਾ ਦਿੱਕਤ ਹੈ, ਸਾਨੂੰ ਗਟਰਾਂ ਦੀ ਦਿੱਕਤ ਹੈ। ਸਿਰਫ ਇਹੀ ਚੀਜ਼ਾਂ 'ਚ ਅੱਜ ਕੱਲ੍ਹ ਦੇ ਨੇਤਾਵਾਂ ਨੇ ਇਹਨਾਂ ਨੂੰ ਇੱਥੇ ਰੱਖਿਆ ਹੋਇਆ।
ਜੀ ਮਿੱਤਲ ਸਾਹਿਬ, ਬੀਜੇਪੀ ਜਿਹੜੀ ਪਾਰਟੀ ਹੈ, ਬ- ਭਾਰਤੀ ਜਨਤਾ ਪਾਰਟੀ, ਬਾਕੀ ਸੂਬਿਆਂ ਦੇ ਵਿੱਚ ਗੱਲ ਕਰੀਏ ਤੇ ਉਹਦੀ ਪਕੜ ਕਾਫੀ ਅੱਛੀ ਹੈ। ਜਿਹੜਾ ਹੋਰ ਸਟੇਟਾਂ ਦੀ ਗੱਲ ਆਪਾਂ ਅ, ਜਿੱਦਾਂ ਰਾਜਸਥਾਨ ਦੀ ਗੱਲ ਕਰ ਲਈਏ ਜਾਂ ਐਮਪੀ ਦੀ ਗੱਲ ਕਰ ਲਈਏ, ਬਾਕੀ ਸਟੇਟਾਂ ਦੇ ਵਿੱਚ ਬੀਜੇਪੀ ਦੀ ਪਕੜ ਕਾਫੀ ਸਟਰੋਂਗ ਹੈ, ਲੇਕਿਨ ਪੰਜਾਬ ਦੇ ਵਿੱਚ ਆ ਕੇ ਬੀਜੇਪੀ ਦੀ ਪਕੜ ਕਿਤੇ ਨਾ ਕਿਤੇ ਢਿੱਲੀ ਹੁੰਦੀ ਦਿਖਾਈ ਦਿੰਦੀ ਹੈ। ਕੀ ਨਤੀਜੇ ਇਸ ਚੀਜ਼ ਦੇ ਦੇਖਦੇ ਹੋ? ਇਹ ਕਿਤੇ ਨਾ ਕਿਤੇ ਕਿਸਾਨ ਅੰਦੋਲਨ ਦੇ ਚੱਲਦੇ ਆ ਸਾਰਾ ਕੁਝ ਹੋਇਆ ਜਾਂ ਕੋਈ ਹੋਰ ਜਿਹੜੇ ਸਰਕਮਸਟੈਂਸਸ ਨੇ?
ਦੇਖੋ, ਇਹ ਤੁਸੀਂ ਕਿਸੇ ਚੀਜ਼ ਦਾ ਬਾਕੀ ਸਟੇਟਾਂ 'ਚ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਹੈ, ਉੱਥੇ ਦਾ ਵਰਕ ਦੇਖ ਲਓ। ਇੱਥੇ ਪ੍ਰਵਾਸੀ ਵੋਟਰ ਬਹੁਤ ਹੈ। ਹੁਣ ਅਸੀਂ ਜਦੋਂ ਪ੍ਰਵਾਸੀ ਵੋਟਰ ਨੂੰ ਮਿਲਦੇ ਹਾਂ ਤਾਂ ਉਹ ਸਾਨੂੰ ਪੁੱਛਦਾ ਵੀ ਸਾਡੇ ਯੂਪੀ ਵਰਗਾ ਵੀ ਪੰਜਾਬ 'ਚ ਹੋਊਗਾ, ਵੀ ਸਾਨੂੰ ਉੱਥੇ ਆਵਾਸ ਯੋਜਨਾ ਦੇ ਤਹਿਤ ਮਕਾਨ ਮਿਲੇ ਹੈ, ਸਾਨੂੰ ਆਹ ਸੁਵਿਧਾਵਾਂ ਮਿਲ ਰਹੀਆਂ ਯੋਗੀ ਬਾਬਾ ਤੋਂ, ਆਹ ਚੀਜ਼ਾਂ, ਗੁੰਡਾਗਰਦੀ ਉੱਥੋਂ ਖਤਮ ਹੋ ਗਈ। ਔਰ ਕਿਸੇ ਟਾਈਮ ਅਸੀਂ ਇਹ ਕਹਿੰਦੇ ਸੀ ਪੰਜਾਬ ਬੜਾ ਖੁਸ਼ਹਾਲ ਸੂਬਾ ਹੈ, ਯੂਪੀ ਬਿਹਾਰ ਬਹੁਤ ਪਿਛੜਿਆ ਹੋਇਆ ਹੈ। ਅੱਜ ਜਿੱਥੇ ਜਿੱਥੇ ਭਾਜਪਾ ਦੀ ਸਰਕਾਰ ਹੈ ਜਾਂ ਭਾਜਪਾ ਦੇ ਗਠਬੰਧਨ ਦੀ ਸਰਕਾਰ ਹੈ, ਉੱਥੇ ਉੱਥੇ ਲੋਕਾਂ ਨੇ ਤਰੱਕੀ ਕੀਤੀ ਹੈ। ਪੰਜਾਬ ਦੀ ਮਾੜੀ ਕਿਸਮਤ ਕਹਿ ਲਓ ਤੁਸੀਂ। ਹੁਣ ਕਿਸਾਨਾਂ ਵਾਲਾ ਮੁੱਦਾ ਤਾਂ ਚਲੋ ਹੁਣ ਦਾ ਚੱਲ ਰਿਹਾ। ਅਕਾਲੀ ਦਲ ਦੇ ਅਸੀਂ ਛੋਟੇ ਭਰਾ ਬਣ ਕੇ ਰਹੇ ਹਾਂ। ਜੋ ਸਾਡਾ ਮੰਨਣਾ ਹੈ ਵੀ ਅਕਾਲੀ ਦਲ ਨੇ ਸ਼ਾਇਦ ਸਾਡੇ ਵਰਕਰ ਨੂੰ, ਸਾਡੇ ਲੀਡਰ ਨੂੰ ਅੱਗੇ ਨਹੀਂ ਆਉਣ ਦਿੱਤਾ। ਲੋਕਾਂ 'ਚ ਬੀਜੇਪੀ ਇਹਨੇ ਵਿਚਰ ਨਹੀਂ ਸਕੀ ਜਿੰਨੀ ਉਸ ਤੋਂ ਵੱਧ ਅਲੱਗ ਹੋਣ ਤੋਂ ਬਾਅਦ ਅਸੀਂ ਵਿਚਰੇ ਹਾਂ। ਹੁਣ ਉਹਦਾ ਗ੍ਰਾਫ ਦਿਨ ਭਰ ਦਿਨ ਭਰ ਵੱਧਦਾ ਜਾ ਰਿਹਾ। ਔਰ ਇਹ ਗੱਲ ਸ਼ੋਰ ਹੈ ਜੀ, ਇਹ ਗੱਲ ਨੂੰ ਤੁਸੀਂ ਰਿਕਾਰਡ ਕਰਕੇ ਵੀ ਰੱਖਿਓ, ਇਹ ਗੱਲ ਤੁਹਾਡੇ ਇੱਥੇ ਬੋਲੂਗੀ ਵੀ ਦੋ ਹਜ਼ਾਰ ਸਤਾਈ 'ਚ ਲੋਕੀ ਭਾਰਤੀ ਜਨਤਾ ਪਾਰਟੀ ਨੂੰ ਸੱਤਾ ਸੌਂਪੂਗੇ। ਉਹਨਾਂ ਕੋਲ ਹੋਰ ਕੋਈ ਵਿਕਲਪ ਨਹੀਂ ਹੈ। ਪੂਰੇ ਦੇਸ਼ ਦੇ ਹਾਲਾਤ ਦੇਖਦੇ ਹੋਏ, ਸਾਡੀ ਸਰਕਾਰਾਂ ਦੇ ਹਾਲਾਤ ਦੇਖਦੇ ਹੋਏ, ਉਹ ਭਾਰਤੀ ਜਨਤਾ ਪਾਰਟੀ ਹੀ ਇੱਕੋ ਇੱਕ ਵਿਕਲਪ ਬਚਦਾ ਉਹਨਾਂ ਕੋਲ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਬੀਜੇਪੀ ਦੀ ਸਰਕਾਰਾਂ ਦੇ ਵਿੱਚ ਜਿਹੜਾ ਇਨਸਾਫ ਮਿਲਦਾ ਹੈ, ਗੁੰਡਾਗਰਦੀ ਖਤਮ ਹੋਈ ਹੈ, ਪਰ ਉਸੇ ਸਰਕਾਰ ਦੇ ਵਿੱਚ ਲਖੀਮਪੁਰ ਖੀਰੀ ਜਿਹੜਾ ਕਾਂਡ ਹੋਇਆ ਸੀਗਾ, ਉਹਦਾ ਇਨਸਾਫ ਅੱਜ ਤੱਕ ਜਿਹੜਾ ਪੀੜਤਾਂ ਨੂੰ ਨਹੀਂ ਮਿਲ ਸਕਿਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਸੌ ਪਰਸੈਂਟ ਤਾਂ ਹਰ ਚੀਜ਼ ਕਿਤੇ ਵੀ ਨਹੀਂ ਹੋ ਸਕਦੀ, ਕੁਛ ਨਾ ਕਮੀਆਂ ਤਾਂ, ਪਰ ਲੋਕ ਬਾਕੀ ਸੂਬਿਆਂ ਨਾਲੋਂ ਉਹ ਸੂਬੇ 'ਚ ਜ਼ਿਆਦਾ ਖੁਸ਼ਹਾਲ ਨੇ। ਅਗਰ ਪੰਜਾਬ ਨੂੰ ਕੰਪੈਰੀਜ਼ਨ ਕਰ ਲਈਏ, ਉਹ ਸੂਬਿਆਂ ਤੋਂ ਲੋਕ ਪੰਜਾਬ 'ਚ ਕੰਮ ਕਰਨ ਆਉਂਦੇ ਸੀ, ਹਜੇ ਵੀ ਕੰਮ ਕਰਨ ਇੱਥੇ ਆਉਂਦੇ ਆ।
ਪਰ ਜਿਹੜਾ ਪ੍ਰਵਾਸ ਨਿਰੰਤਰ ਦੇਖਣ ਨੂੰ ਮਿਲਦਾ, ਜੇ ਮੰਨ ਕੇ ਆਪਾਂ ਚੱਲੀਏ ਕਿ ਵਾਕਈ ਉਹ ਸੂਬੇ ਖੁਸ਼ਹਾਲ ਨੇ, ਤਾਂ ਯੂਪੀ ਬਿਹਾਰ ਸਾਰਾ ਇੱਥੇ ਆ ਕੇ ਬੈਠਾ ਹੈ। ਯੂਪੀ ਦੇ ਮੈਜੋਰਿਟੀ ਆਫ ਜਿਹੜੇ ਲੇਬਰ ਕਲਾਸ ਦੇ ਲੋਕ ਹੈ, ਉਹ ਪੰਜਾਬ ਦੇ ਵਿੱਚ ਆ ਕੇ ਕੰਮ ਕਰ ਰਹੇ ਨੇ। ਜੇ ਸਾਰਾ ਕੁਝ ਉੱਥੇ ਠੀਕ ਹੈ ਤੇ ਫਿਰ ਉੱਥੇ ਕੰਮ ਕਿਉਂ ਨਾ ਕਰ ਲੈਣ?
ਨਹੀਂ, ਉੱਥੇ ਕੰਮ ਦੇਖੋ ਜੀ, ਹੁਣ ਉਹਨਾਂ ਦੇ ਕੰਮ ਕਾਰ ਇੱਥੇ ਸੈਟਿੰਗ ਹੈ ਅੱਛੀ, ਉੱਥੇ ਵੀ ਉਹਨਾਂ ਦੇ ਭਰਾ ਬੈਠੇ ਹੈ। ਅਗਰ ਇੱਕ ਇੱਕ ਘਰ ਚੋਂ ਛੇ ਛੇ ਸੱਤ ਸੱਤ ਜਣੇ ਹੈ, ਦੋ ਇੱਥੇ ਆਏ ਹੋਏ ਆ, ਚਾਰ ਪੰਜ ਉੱਥੇ ਬੈਠੇ ਹੈ। ਉਹ ਸਾਰਾ ਟੱਬਰ ਨਹੀਂ ਇੱਥੇ ਆ ਕੇ ਬੈਠਾ। ਉਹ ਇੱਥੇ ਵੀਹ ਵੀਹ ਸਾਲ, ਪੱਚੀ ਪੱਚੀ ਸਾਲ ਤੋਂ ਇੱਥੇ ਜੋਬਾਂ ਕੀਤੀਆਂ, ਉਹਨਾਂ ਨੇ ਆਪਣੇ ਮਕਾਨ ਬਣਾਏ ਹੈ, ਇੱਥੇ ਰਾਸ਼ਨ ਕਾਰਡ, ਆਧਾਰ ਕਾਰਡ ਉਹਨਾਂ ਦੇ ਇੱਥੇ ਦੇ ਬਣੇ ਹੋਏ ਹੈ। ਠੀਕ ਹੈ, ਪ੍ਰਵਾਸੀ ਉਹਨਾਂ ਨੂੰ ਕਾਊਂਟ ਕਰਦੇ ਆ, ਪਰ ਉਹ ਉਹ ਬੰਦੇ ਹੁਣ ਪੰਜਾਬ ਦੇ ਹੋ ਚੁੱਕੇ ਆ, ਉਹਨਾਂ ਨੂੰ ਆਪਾਂ ਪ੍ਰਵਾਸੀ ਵੀ ਨਹੀਂ ਕਹਿ ਸਕਦੇ, ਕਿਉਂਕਿ ਪੰਜਾਬ ਦੀ ਤਰੱਕੀ 'ਚ ਉਹਨਾਂ ਦਾ ਵੀ ਕਿਤੇ ਨਾ ਕਿਤੇ ਯੋਗਦਾਨ ਬਹੁਤ ਵੱਡਾ ਹੈ।
ਜੀ, ਮਤਲਬ ਆਪਾਂ ਕਹਿ ਸਕਦੇ ਹਾਂ ਕਿ ਇਸ ਵਾਰ ਦੀ ਜਿਹੜੀਆਂ ਚੋਣਾਂ ਹੋਣਗੀਆਂ, ਬੀਜੇਪੀ ਜਿਹੜਾ ਆਪਣਾ ਦਾਅਵਾ ਪ੍ਰਵਾਸੀਆਂ ਦੇ ਸਿਰ ਤੇ ਖੇਡ ਸਕਦੀ ਹੈ?
ਸਿੰਗਲ ਸਾਈਡਡ ਚੋਣ ਹੈ ਜੀ ਇਹ, ਚਾਹੇ ਉਹ ਤੁਸੀਂ ਪ੍ਰਵਾਸੀ ਗਿਣ ਲਓ, ਚਾਹੇ ਪੰਜਾਬੀ ਭਰਾ ਗਿਣ ਲਓ, ਚਾਹੇ ਸਾਡਾ ਐਸਸੀ ਭਾਈਚਾਰਾ ਗਿਣ ਲਓ, ਓਬੀਸੀ ਭਾਈਚਾਰਾ ਗਿਣ ਲਓ, ਸਿੰਗਲ ਲੋਕ ਦੁਖੀ ਹੈ। ਲੋਕ ਜਿਹੜੀ ਵਾਅਦੇ ਕਰਕੇ ਮਾਨ ਸਾਹਿਬ ਆਏ ਸੀਗੇ, ਉਹ ਸਾਰੇ ਵਾਅਦੇ ਵਿਫਲ ਹੋਏ ਹੈ। ਉਸ ਤੋਂ ਬਾਅਦ ਕਾਂਗਰਸ ਨੇ ਕੀ ਕੀਤਾ ਹੈ, ਜਗ ਜ਼ਾਹਿਰ ਹੈ ਸਾਰਾ ਕੁਝ।
ਰਾਜਾ ਵੜਿੰਗ ਜੀ ਉੱਥੋਂ ਆਏ ਸੀ, ਇੱਥੇ ਉਹ ਆਪਣੀ ਵਾਈਫ ਦੀ ਸੀਟ ਨਹੀਂ ਬਚਾ ਸਕੇ, ਇੱਥੇ ਆ ਕੇ ਹੁਣ ਉਹ ਕੀ ਕਰਨਗੇ? ਪਰ ਭਾਰਤੀ ਜਨਤਾ ਪਾਰਟੀ ਦਾ ਲੁਧਿਆਣੇ ਮੇਅਰ ਦਾ ਮੇਅਰ ਬਣੇਗਾ, ਹਾਊਸ ਸਾਡਾ ਹੋਏਗਾ, ਇਹ ਗੱਲ ਸੌ ਪਰਸੈਂਟ ਸ਼ੋਰ ਹੈ ਔਰ ਜਨਤਾ ਨੇ ਠਾਣ ਲਈ ਹੋਈ ਹੈ। ਛਿਆਹਠ ਸੀਟਾਂ ਅਸੀਂ ਬਿੱਟੂ ਦੇ ਟਾਈਮ 'ਚ ਅਸੀਂ ਜਿੱਤੇ ਸੀ ਲੁਧਿਆਣਾ ਤੋਂ, ਤੇ ਐਤਕੀ ਸਾਨੂੰ ਉਮੀਦ ਹੈ ਅਸੀਂ ਛਿਆਹਠ ਤੋਂ ਉੱਪਰ ਸੀਟਾਂ ਜਿੱਤ ਕੇ ਮੇਅਰ ਭਾਰਤੀ ਜਨਤਾ ਪਾਰਟੀ ਦਾ ਬਣਾਵਾਂਗੇ।
ਜੀ। ਮੇਅਰ ਚੰਡੀਗੜ੍ਹ ਵਿੱਚ ਵੀ ਬਣੇ ਸੀਗੇ ਬੀਜੇਪੀ ਦੇ, ਪਰ ਥੋੜ੍ਹੇ ਦਿਨਾਂ ਬਾਅਦ ਉਹਨਾਂ ਨੂੰ ਉਤਾਰ ਦਿੱਤਾ ਗਿਆ ਸੀਗਾ। ਬਹੁਤ ਵੱਡਾ ਘਪਲਾ ਜਿਹੜਾ ਉਜਾਗਰ ਹੋਇਆ ਸੀਗਾ, ਕਿਤੇ ਉਹੀ ਸੀਨ ਇੱਥੇ ਰਿਪੀਟ ਤਾਂ ਨਹੀਂ ਹੋਣ ਲੱਗਾ?
ਦੇਖੋ, ਘਪਲਾ ਨਹੀਂ ਉਜਾਗਰ ਹੋਇਆ ਸੀ, ਉਹ ਕੁਛ
ਸਾਰੀ ਦੁਨੀਆ ਨੇ ਲਾਈਵ ਦੇਖਿਆ ਸੀਗਾ। ਜਿਹੜੇ ਪ੍ਰੀਸਾਈਡਿੰਗ ਅਫਸਰ ਸੀਗੇ, ਉਹ ਸ਼ਰੇਆਮ ਜਿਹੜੇ ਸੀਸੀਟੀਵੀ 'ਚ ਰਿਕਾਰਡ ਹੋਏ ਸੀਗੇ, ਵੈਲਿਡ ਵੋਟਾਂ ਨੂੰ ਕੈਂਸਲ ਕਰ ਦਿੱਤਾ।
ਵੈਲਿਡ ਵੋਟਾਂ ਨੂੰ ਕੈਂਸਲ ਨਹੀਂ ਕੀਤਾ ਜੀ, ਉਹ 'ਤੇ ਕਟਿੰਗਾਂ ਸੀਗੀਆਂ, ਕਿਸੇ ਦੇ ਕੁਛ ਸੀਗਾ। ਹੁਣ ਉਹਦੇ ਵਿੱਚ ਬੀਜੇਪੀ ਦਾ ਕੋਈ ਰੋਲ ਨਹੀਂ ਹੈ, ਹੁਣ ਉਹ ਅਫਸਰਾਂ ਦੀ ਉਹਦੇ ਵਿੱਚ ਦਿਮਾਗ ਕੰਮ ਹੁੰਦਾ ਹੈ।
ਪਰ ਮੇਅਰ ਤਾਂ ਉੱਥੇ ਬੀਜੇਪੀ ਦੇ ਚੁਣੇ ਗਏ ਸੀਗੇ।
ਨਹੀਂ ਬੇਰ ਹੁਣ ਦੇਖੋ, ਜੋ ਅਫਸਰਾਂ ਨੇ ਹੁਣ ਇੱਥੇ ਕੌਂਸਲਰ ਦੇ ਇਲੈਕਸ਼ਨ ਹੋਣਗੇ, ਜੋ ਸਰਟੀਫਿਕੇਟ ਸ਼ਾਮ ਨੂੰ ਮਿਲਣਗੇ ਉਹੀ ਸਰਟੀਫਿਕੇਟ ਵੈਲਿਡ ਹੋਏਗਾ ਨਾ। ਹੁਣ ਕੋਈ ਕੱਲ੍ਹ ਨੂੰ ਕਹਿ ਦੂਗਾ ਵੀ ਆਹ ਤਾਂ ਕੌਂਸਲਰ ਇਹਨਾਂ ਨੇ ਜਿਤਾਤਾ ਜੀ, ਇਹ ਤਾਂ ਬੀਜੇਪੀ ਵਾਲੇ ਹਾਈ ਕਮਾਂਡ ਨੇ ਜਿਤਾਤਾ। ਅਫਸਰ ਜਿੱਥੇ ਤੱਕ ਅਸੀਂ ਅਫਸਰਾਂ ਨਾਲ ਜਾਣਦੇ ਹਾਂ, ਮੇਰਾ ਸਰਕਾਰੀ ਮਹਿਕਮੇ ਨਾਲ ਵਾਹ ਪੈਂਦਾ ਰਹਿੰਦਾ, ਮੈਂ ਬੀ ਐਸ ਐਨ ਐਲ ਦਾ ਟੈਂਡਰ ਹੋਲਡਰ ਹਾਂ। ਅਫਸਰ ਕਿਸੇ ਦੀ ਨਹੀਂ ਸੁਣਦਾ, ਅਫਸਰ ਨੂੰ ਆਪਣੀ ਕੁਰਸੀ ਸਭ ਤੋਂ ਪਿਆਰੀ ਹੁੰਦੀ ਹੈ। ਅਫਸਰ ਨੇ ਕੋਈ ਗਲਤ ਕੰਮ ਕਿਸੇ ਰਾਜਨੇਤਾ ਦੇ ਕਹਿਣ ਤੇ ਨਹੀਂ ਕਰਨਾ।
ਜੀ, ਤੁਸੀਂ ਬੀਐਸਐਨਐਲ ਦੇ ਟੈਂਡਰ ਹੋਲਡਰ ਹੋ, ਪਰ ਬੀਐਸਐਨਐਲ ਦਾ ਮਤਲਬ ਜੇ ਆਪਾਂ ਕਹਿ ਦਈਏ ਕਿ ਉਹਦਾ ਵਜੂਦ ਜਾਂ ਜਿਹੜਾ ਅਕਸ ਖਤਮ ਕਰਨ ਵਾਲੀ ਵੀ ਕੇਂਦਰ ਸਰਕਾਰ ਹੀ ਹੈ, ਕਿਉਂਕਿ ਕੇਂਦਰ ਸਰਕਾਰ ਨੇ ਪ੍ਰਾਈਵੇਟ ਪਲੇਅਰਸ ਨੂੰ ਜਿਹੜਾ ਜੀਓ ਨੂੰ ਜਾਂ ਹੋਰ ਵੱਡੇ ਪਲੇਅਰਸ ਨੂੰ ਤਵੱਜੋ ਜ਼ਿਆਦਾ ਦਿੱਤੀ ਹੈ as compare to B S N L. ਤੇ ਮਤਲਬ ਸਰਕਾਰੀ ਕੰਪਨੀ ਨੂੰ ਅੱਗੇ ਵਧਾਇਆ ਜਾ ਸਕਦਾ ਸੀਗਾ ਪ੍ਰਾਈਵੇਟ ਪਲੇਅਰਸ ਦੀ ਜਗ੍ਹਾ।
ਦੇਖੋ ਜੀ, ਜਦੋਂ ਇਹ ਤਾਂ ਹੁਣ ਦਸ ਸਾਲ ਤੋਂ ਮੋਦੀ ਦੀ ਸਰਕਾਰ ਸੀਗੀ, ਉਸ ਤੋਂ ਪਹਿਲਾਂ ਜਦੋਂ ਕਾਂਗਰਸ ਦੀ ਸਰਕਾਰ ਸੀ, ਬੀ ਐਸ ਐਨ ਐਲ ਵਿਕਣ ਦੀ ਕਦਾਰ 'ਤੇ ਸੀਗਾ ਵੀ ਬੀ ਐਸ ਐਨ ਐਲ ਲੋਸ 'ਚ ਜਾ ਰਿਹਾ ਸੀ। ਹੁਣ ਬੀ ਐਸ ਐਨ ਐਲ ਲੋਸ 'ਚ ਨਹੀਂ ਹੈ।
ਹੁਣ ਵੀ ਤਾਂ ਟਾਟਾ ਨੇ ਟੇਕ ਓਵਰ ਕੀਤਾ ਉਹਨੂੰ, ਟਾਟਾ ਦੇ ਜੁਆਇੰਟ ਜੁਆਇੰਟ ਵੈਂਚਰ ਦੇ ਵਿੱਚ ਬੀਐਸਐਨਐਲ ਤੇ ਟਾਟਾ ਇਕੱਠੇ ਕੰਮ ਕਰ ਰਹੇ ਨੇ।
ਜੁਆਇੰਟ ਵੈਂਚਰ ਦੇ ਵਿੱਚ ਟਾਟਾ ਬੀ ਐਸ ਐਨ ਐਲ ਨੂੰ ਉਹਦੇ ਟਾਵਰਾਂ ਦੇ ਅਸੈਂਬਲ ਕਰਕੇ ਦੇ ਰਿਹਾ, ਉਹਦੀ ਬੀ ਐਸ ਐਨ ਐਲ payment ਦੇ ਰਿਹਾ।
ਹੂੰ ਬਿਲਕੁਲ
ਉਹ ਕੋਈ ਬੀ ਐਸ ਐਨ ਐਲ ਨਾਲ ਪ੍ਰੋਫਿਟ ਸ਼ੇਅਰਿੰਗ 'ਤੇ ਨਹੀਂ ਹੈ। ਬੀ ਐਸ ਐਨ ਐਲ ਦੇ ਜਿਹੜੇ ਪ੍ਰੋਜੈਕਟ ਹੈ ਜਾਂ ਜਿਹੜੇ ਅੱਗੇ ਇੱਕ ਲੱਖ ਟਾਵਰ ਹੁਣ ਜਨਵਰੀ ਤੱਕ ਲੱਗ ਜਾਏਗਾ। ਬੀ ਐਸ ਐਨ ਐਲ ਦਾ ਗ੍ਰਾਫ ਅਸੀਂ ਪਿਛਲੇ ਤਿੰਨ ਮਹੀਨਿਆਂ 'ਚ ਇੱਕ ਲੱਖ ਦੇ ਕਰੀਬ ਸਿਮ ਵੇਚ ਚੁੱਕੇ ਹਾਂ।
ਜੀ ਜੀ ਸਾਰਾ ਕੁਝ ਠੀਕ ਸੀਗਾ ਮਿੱਤਲ ਸਾਹਿਬ, ਬੀਐਸਐਨਐਲ ਨੂੰ ਸਭ ਤੋਂ ਐਂਡ ਤੇ ਜਿਹੜਾ ਆ ਫੋਰ ਜੀ ਸਪੈਕਟਰਮ ਦੀ ਜਿਹੜੀ ਆ ਪਰਮਿਸ਼ਨ ਸਭ ਤੋਂ ਐਂਡ ਤੇ ਮਿਲੀ ਆ। ਏਅਰਟੈਲ ਨੇ ਬਹੁਤ ਪਹਿਲਾਂ ਤਕਰੀਬਨ ਚਾਰ ਪੰਜ ਸਾਲ ਜਾਂ ਅੱਠ ਸਾਲ ਪਹਿਲਾਂ ਫੋਰ ਜੀ ਸਪੈਕਟਰਮ ਲਾਂਚ ਕਰਤਾ ਸੀਗਾ। ਜੀਓ ਨੇ ਫੋਰ ਜੀ ਸਪੈਕਟਰਮ ਇੰਟਰੋਡਿਊਸ ਕੀਤਾ ਸੀਗਾ ਪੰਜਾਬ ਦੇ ਵਿੱਚ। ਬੀਇੰਗ ਅ ਗਵਰਨਮੈਂਟ ਕੰਪਨੀ, ਤੁਹਾਨੂੰ ਨਹੀਂ ਲੱਗਦਾ ਕਿ ਬੀਐਸਐਨਐਲ ਇਹ ਕੰਪ ਪਹਿਲੀ ਕੰਪਨੀ ਹੋਣੀ ਚਾਹੀਦੀ ਸੀਗੀ ਜਿਹੜਾ ਫੋਰ ਜੀ ਸਪੈਕਟਰਮ ਲਾਂਚ ਕਰਦੀ ਇੰਡੀਆ?
ਸਰ, ਅਸੀਂ ਤਾਂ ਚਾਹੁੰਦੇ ਸੀਗੇ ਵੀ ਬੀ ਐਸ ਐਨ ਐਲ ਉੱਦਾਂ ਦੀ ਕੰਪਨੀ ਹੋਣੀ ਚਾਹੀਦੀ ਹੈ ਜਿਹਨੂੰ ਫੋਰ ਜੀ ਸਪੈਕਟਰਮ ਫ੍ਰੀ ਦਿੱਤਾ ਜਾਵੇ ਚਾਹੇ, ਵੀ ਉਹ ਤਾਂ ਦੇਸ਼ ਹਿੱਤ 'ਚ ਕਾਰਜ ਕਰ ਰਹੀ ਹੈ। ਜਿੱਥੇ ਇੱਕ ਲੈਂਡਲਾਈਨ ਲਾਉਣ ਵਾਸਤੇ ਪ੍ਰਾਈਵੇਟ ਕੰਪਨੀਆਂ ਜਾਂਦੀਆਂ ਹੀ ਨਹੀਂ ਵੀ ਉਹਨਾਂ ਦਾ ਲੱਖਾਂ ਖਰਚਾ ਹੁੰਦਾ, ਕਿਰਾਇਆ ਇੱਥੋਂ ਆਉਣਾ ਨਹੀਂ, ਬੀ ਐਸ ਐਨ ਐਲ ਨੇ ਉੱਥੇ ਵੀ ਲਾਏ ਹੈ। ਪਰ ਇਹ ਜਿਹੜੀ ਪੁਰਾਣੀਆਂ ਸਰਕਾਰਾਂ ਰਹੀਆਂ, ਉਹਨਾਂ ਦੀ ਪੋਲਿਸੀ ਰਹੀ ਹੈ, ਉਹ ਪੋਲਿਸੀਆਂ ਚੇਂਜ ਕਰਨੀਆਂ, ਉਹ ਸ਼ਾਇਦ ਸਾਨੂੰ ਇੰਨੀ ਨੌਲੇਜ ਵੀ ਨਹੀਂ ਹੋਏਗੀ ਵੀ ਉਹ ਲੋਕ ਸਭਾ 'ਚ, ਰਾਜ ਸਭਾ 'ਚ ਕਿੱਦਾਂ ਹੁੰਦੀਆਂ। ਇਹ ਪੋਲਿਸੀਆਂ ਪੁਰਾਣੀ ਸਰਕਾਰਾਂ ਬਣਾ ਕੇ ਗਈਆਂ, ਪਰ ਅੱਜ ਦੇ ਟਾਈਮ 'ਚ ਬੀ ਐਸ ਐਨ ਐਲ ਪੁਰਾਣਾ ਤੇ ਬੀ ਐਸ ਐਨ ਐਲ ਅੱਜ ਦੇ ਬਹੁਤ ਫਰਕ ਹੈ।
ਜੀ, ਤੇ ਜਿਸ ਤਰ੍ਹਾਂ ਆਪਾਂ ਗੱਲ ਵਾਰਡ ਨੰਬਰ ਦੋ ਦੀ ਕਰ ਰਹੇ ਸੀਗੇ, ਲੋਕਾਂ ਦੇ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਕੀ ਏਜੰਡਾ ਰਹਿਣਗੇ? ਕੀ ਇਸ ਵਾਰ ਦੀ ਚੋਣ ਹੈ ਜਿਹੜੀ ਉਹ ਇੱਕ ਪਾਰਟੀ ਸਪੈਸੀਫਿਕ ਹੋਏਗੀ ਜਾਂ ਕੈਂਡੀਡੇਟ ਸਪੈਸੀਫਿਕ ਹੋਏਗੀ ਜਾਂ ਫਿਰ ਵਰਕ ਸਪੈਸੀਫਿਕ ਹੋਏਗੀ?
ਦੇਖੋ, ਅਸੀਂ ਇੱਕ ਮੁਹਿੰਮ ਇੱਥੋਂ ਚਾਲੂ ਕੀਤੀ ਸੀ, ਜਾਗਰੂਕਤਾ ਅਭਿਆਨ, ਵੀ ਲੋਕਾਂ ਨੂੰ ਖੁਦ ਜਾਗਰੂਕ ਹੋਣਾ ਪਏਗਾ ਆਪਣੇ ਅਧਿਕਾਰਾਂ ਲਈ। ਤੁਹਾਡੇ ਕੋਲ ਨੇਤਾ ਪੰਜ ਸਾਲ 'ਚ, ਹੁਣ ਤਾਂ ਸੱਤ ਸਾਲ ਤੋਂ ਬਾਅਦ ਦੁਬਾਰਾ ਆ ਰਹੇ ਕੌਂਸਲਰ ਦੇ, ਤੁਹਾਡੇ ਕੋਲ ਨੇਤਾ ਦੁਬਾਰਾ ਆਉਣਗੇ, ਤੁਸੀਂ ਉਹਨਾਂ ਨੂੰ ਪੁੱਛਣਾ, ਉਹਨਾਂ ਦਾ ਰਿਪੋਰਟ ਕਾਰਡ ਤੁਸੀਂ ਬਣਾਉਣਾ, ਤੁਸੀਂ ਚੈੱਕ ਕਰੋ ਤੁਹਾਨੂੰ ਕਿਹੜੇ ਵਾਅਦੇ ਉਹ ਸੱਤ ਸਾਲ ਪਹਿਲਾਂ ਕਰਕੇ ਗਏ ਸੀ ਔਰ ਕਿਹੜੇ ਕੰਮ ਤੁਹਾਡੇ ਹੋਏ ਨੇ, ਉਸ ਆਧਾਰ 'ਤੇ ਤੁਸੀਂ ਆਪਣੀ VOTING ਕਰੋ। ਅਸੀਂ ਦੋ ਸਾਲ ਤੋਂ ਇਸ ਆਫਿਸ 'ਤੇ ਨਿਰੰਤਰ ਸੇਵਾ ਜਾਰੀ ਹੈ ਔਰ ਸਾਰੇ ਵਾਰਡ ਵਾਸੀਆਂ ਨੂੰ ਪਤਾ ਹੈ, ਅਸੀਂ ਕਿਸੇ ਨੂੰ ਨਿਰਾਸ਼ ਨਹੀਂ ਜਾਣ ਦੇਈਦਾ। ਜੋ ਸਾਡੇ ਹੱਥ 'ਚ ਹੁੰਦਾ ਅਸੀਂ ਕਰਦੇ ਹਾਂ, ਪਰ ਲੋਕ ਜਾਗਰੂਕ ਹੋਣਗੇ ਤਾਂ ਹੀ ਇਹ ਜਿਹੜੇ ਨੇਤਾ ਵਾਅਦੇ ਝੂਠੇ ਕਰਕੇ ਸੱਤਾ 'ਚ ਆ ਜਾਂਦੇ ਆ, ਉਸ ਤੋਂ ਬਾਅਦ ਲੋਕਾਂ ਨੂੰ ਹੀ ਭੁੱਲ ਜਾਂਦੇ ਆ। ਤੇ ਉਹਦੇ ਵਾਸਤੇ ਲੋਕਾਂ ਨੂੰ ਜਾਗਰੂਕ ਅਸੀਂ ਹੋਕਾ ਇੱਥੋਂ ਦਿੰਦੇ ਰਹਿੰਦੇ ਹਾਂ। ਅਸੀਂ ਕਦੀ ਵੋਟ ਨਹੀਂ ਮੰਗਦੇ, ਅਸੀਂ ਕਹਿੰਦੇ ਹਾਂ ਤੁਸੀਂ ਜਾਗਰੂਕ ਹੋ, ਤੁਸੀਂ ਜਾਗਰੂਕ ਹੋ ਤਾਂ ਨੇਤਾ ਆਪਣੇ ਆਪ ਅੱਛਾ ਆਊਗਾ।
ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਦਾਅਵੇ ਬਹੁਤ ਵੱਡੇ ਵੱਡੇ ਕੀਤੇ ਗਏ ਸੀਗੇ, ਲੇਕਿਨ ਗਰਾਊਂਡ ਲੈਵਲ ਤੇ ਜਿਹੜੀ ਇਮੇਜ ਹੈ ਉਹ ਕੁਝ ਹੋਰ ਹੈ।
ਇੰਨਾ ਵੱਡਾ ਫਤਵਾ, ਬਾਨਵੇਂ ਐਮ ਐਲ ਏ ਉਹਨਾਂ ਦੇ ਜਿੱਤ ਕੇ ਆ ਗਏ, ਜੋ ਕਦੀ ਸ਼ਾਇਦ ਉਹਨਾਂ ਨੇ ਵੀ ਨਹੀਂ ਸੋਚਿਆ ਸੀ ਵੀ ਅਸੀਂ ਇੰਨੀ ਵੱਡੀ ਜਿੱਤ ਨਾਲ ਅਸੀਂ ਆ ਜਾਂਗੇ। ਉਹ ਫਤਵੇ ਦਾ ਵੀ ਉਹ ਮਾਨ ਸਤਿਕਾਰ ਨਹੀਂ ਕਰ ਸਕੇ। ਪੰਜਾਬੀਆਂ ਦੇ ਦਿਲਾਂ 'ਚ ਵਸੇ ਪੰਜਾਬੀਆਂ ਨੇ ਬਹੁਤ ਨਿੱਘਾ ਸਵਾਗਤ ਕੀਤਾ ਉਹ ਸਰਕਾਰ ਦਾ, ਪਰ ਹੁਣ ਪੰਜਾਬੀ ਸਾਰੇ ਅੱਕੇ ਪਏ ਹੈ। ਪੰਜਾਬੀ ਇਹ ਦੇਖ ਰਹੇ ਆ ਵੀ ਕਦੋਂ ਇਹਨਾਂ ਦੀ ਸਰਕਾਰ ਦਾ ਟਰਮ ਪੂਰਾ ਹੋਵੇ ਤਾਂ ਅਸੀਂ ਸੱਤਾ ਭਾਰਤੀ ਜਨਤਾ ਪਾਰਟੀ ਨੂੰ ਸੌਂਪੀਏ, ਵੀ ਇਹਨਾਂ ਦਾ ਭਵਿੱਖ ਕੁਝ ਵੀ ਨਹੀਂ ਹੈ। ਜੋ ਝੂਠੇ ਵਾਅਦੇ ਇਹਨਾਂ ਨੇ ਕੀਤੇ ਹੈ, ਮੈਂ ਕਹਿੰਦਾ ਕੋਈ ਸਰਕਾਰਾਂ ਨਹੀਂ ਕਰ ਸਕੀਆਂ। ਇਹਨਾਂ ਨੇ ਸਹੁੰਆਂ ਵੀ ਖਾਧੀਆਂ, ਉਸ ਜਗ੍ਹਾ ਤੇ ਜਾ ਕੇ ਜਿਹਦਾ ਨਾਮ ਲੈਣ ਲੱਗੇ ਬੰਦੇ ਨੂੰ ਸੋਚਣਾ ਪੈਂਦਾ ਵੀ ਮੈਂ ਉਹਦਾ ਨਾਮ ਲੈ ਰਿਹਾ, ਉਹਦੀ ਅੱਖਾਂ, ਰੋਂਗਟੇ, ਉਹਦਾ ਸਰੀਰ ਦਾ ਇੱਕ ਇੱਕ ਕਣ ਖੜਾ ਹੁੰਦਾ, ਪਰ ਇਹਨਾਂ ਨੂੰ ਉੱਥੇ ਵੀ ਕੋਈ ਅਸਰ ਨਹੀਂ। ਮੈਂ ਤਾਂ ਇਸ ਤੋਂ ਬਾਅਦ ਕੁਝ ਨਹੀਂ ਕਹਿ ਸਕਦਾ ਵੀ ਜਿਹੜਾ ਉੱਥੇ ਜਾ ਕੇ ਝੂਠੀਆਂ ਸਹੁੰ ਖਾ ਲੈਂਦਾ, ਉਹਦਾ ਰੱਬ ਹੀ ਰਾਖਾ ਹੈ ਫਿਰ ਤਾਂ।
ਇੱਕ ਮਿੱਤਲ ਸਾਹਿਬ, ਇੱਕ ਨਾ ਵੈਬ ਸੀਰੀਜ਼ ਚੱਲ ਰਹੀ ਹੈ ਐਮ ਐਕਸ ਪਲੇਅਰ ਤੇ, ਚਾਚਾ ਹਮਾਰੇ ਵਿਧਾਇਕ। ਇਸ ਤਰ੍ਹਾਂ ਦੀ ਉਦਾਹਰਣ ਇੱਕ ਹਲਕਾ ਸਾਹਨੇਵਾਲ ਦੇ ਵਿੱਚ ਦੇਖਣ ਨੂੰ ਮਿਲੀ, ਜਿੱਥੇ ਮੌਜੂਦਾ ਵਿਧਾਇਕ ਦੇ ਭਤੀਜੇ ਦਾ ਫੋਨ ਨਹੀਂ ਰਿਪੇਅਰ ਕੀਤਾ ਗਿਆ ਤਾਂ ਵਿਧਾਇਕ ਵੱਲੋਂ ਜਿਹੜੀ ਹੈ ਦੁਕਾਨ ਸੀਲ ਕਰਵਾ ਦਿੱਤੀ ਗਈ। ਕੀ ਦੇਖਦੇ ਹੋ, ਕਿਸ ਤਰ੍ਹਾਂ ਸਮਝਦੇ ਹੋ ਇਸ ਨੂੰ?
ਮੈਂ ਸੀਰੀਜ਼ ਤਾਂ ਨਹੀਂ ਦੇਖੀ, ਪਰ ਆਹ ਖਬਰ ਜ਼ਰੂਰ ਸੁਣੀ ਸੀ। ਠੀਕ ਹੈ, ਹੁਣ ਚਾਚਾ ਹਮਾਰੇ ਵਿਧਾਇਕ ਹੈ, ਉਹ ਚਾਚਾ ਵਿਧਾਇਕ ਹੈ ਤਾਂ ਭਤੀਜੇ ਦਾ ਸਾਰਾ ਕੁਛ ਹੀ ਹੈ। ਬਾਕੀ ਇਹ ਆਮ ਲੋਕ ਹੈ ਹਜੇ, ਅਗਰ ਇਹ ਖਾਸ ਹੁੰਦੇ ਕਾਂਗਰਸ ਵਾਲੇ, ਫਿਰ ਤਾਂ ਉਹ ਬੰਦਾ ਮੇਰੇ ਖਿਆਲ ਤਿਹਾੜ ਜੇਲ੍ਹ 'ਚ ਹੀ ਮਿਲਣਾ ਸੀ, ਜਿਹੜਾ ਬੰਦੇ ਦੀ ਦੁਕਾਨ ਸੀਜ਼ ਹੋਈ ਹੈ ਅਜੇ। ਇਹ ਆਮ ਲੋਕਾਂ ਦਾ ਹਾਲ ਹੈ, ਜਿਹੜੇ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੀ ਆਮ ਆਦਮੀ ਸਰਕਾਰ ਕਹਿੰਦੇ ਆ, ਇਹ ਉਹਨਾਂ ਦਾ ਹਾਲ ਹੈ। ਜਨਤਾ ਨੂੰ ਜਾਗਰੂਕ ਹੋਣਾ ਪਏਗਾ, ਜਨਤਾ ਨੂੰ ਦੇਖਣਾ ਪਏਗਾ, ਰਿਪੋਰਟ ਕਾਰਡ ਚੈੱਕ ਕਰੋ ਲੋਕਾਂ ਦਾ, ਤੁਹਾਡੇ ਨਾਲ ਕੀ ਵਾਅਦੇ ਕੀਤੇ ਆ, ਕੀ ਪੂਰੇ ਕੀਤੇ ਆ। ਉਸ ਤੋਂ ਬਾਅਦ ਆਪਣੀ ਵੋਟ ਦਾ ਅਧਿਕਾਰ ਕਰੋ ਔਰ ਵੋਟ ਦਾ ਅਧਿਕਾਰ ਜ਼ਰੂਰ ਕਰੋ। ਜਿਹੜੇ ਬੰਦੇ ਕਹਿੰਦੇ ਨੇ ਅਸੀਂ ਕੀ ਲੈਣਾ ਜੀ, ਅਸੀਂ ਕੀ ਲੈਣਾ ਵੋਟ ਜ- ਪਾ ਕੇ, ਅਸੀਂ ਕੀ ਲੈਣ ਜਾਣਾ ਵੋਟ ਪਾ ਕੇ, ਉਹਨੇ ਜਿੱਤ ਜਾਵੇ, ਇਹ ਜਿੱਤ ਜਾਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਉਹ ਫਰਕ ਭਾਈ ਸਾਹਿਬ ਤੁਹਾਨੂੰ ਹੀ ਪੈਣਾ ਹੈ, ਫਰਕ ਤੁਹਾਡੇ ਬੱਚਿਆਂ ਨੂੰ ਹੀ ਪੈਣਾ ਹੈ, ਫਰਕ ਤੁਹਾਡੇ ਫਿਊਚਰ ਨੂੰ ਹੀ ਪੈਣਾ ਹੈ। ਆਪਣੀ ਵੋਟ ਦਾ ਅਧਿਕਾਰ ਕਰੋ। ਬਾਬਾ ਸਾਹਿਬ ਨੇ ਬਹੁਤ ਜ਼ਰੂਰੀ ਵੋਟ ਦਾ ਅਧਿਕਾਰ ਤੁਹਾਨੂੰ ਦਿੱਤਾ ਹੈ ਔਰ ਇਸ ਵੋਟ ਦਾ ਅਧਿਕਾਰ ਕਰੋਗੇ ਤਾਂ ਤੁਹਾਡੇ ਬੱਚਿਆਂ ਦਾ ਫਿਊਚਰ ਬਹੁਤ ਅੱਛਾ ਹੋਏਗਾ।
ਅਮਿਤ ਸਾਹਿਬ, ਜਾਂਦੇ ਜਾਂਦੇ ਆਪਣੇ ਵੋਟਰਸ ਨੂੰ, ਜਿਹੜੇ ਵਾਰਡ ਦੇ ਵੋਟਰਸ ਆ, ਉਹਨਾਂ ਨੂੰ ਕੋਈ ਸੰਦੇਸ਼ ਸਾਡੇ ਚੈਨਲ ਦੇ ਮਾਧਿਅਮ ਦੇ ਨਾਲ ਦੇਣਾ ਚਾਹੋਗੇ ਤਾਂ ਸਵਾਗਤ।
ਤੁਹਾਡੇ ਚੈਨਲ ਦੇ ਮਾਧਿਅਮ ਤੋਂ ਇਹੀ ਸੰਦੇਸ਼ ਦਿੰਦੇ ਆ ਜੀ, ਤੁਸੀਂ ਸਾਨੂੰ ਜਾਣਦੇ ਹੋ, ਅਸੀਂ ਤੁਹਾਡੀ ਕਿੰਨੀ ਸੇਵਾ ਕੀਤੀ ਹੈ। ਅਗਰ ਤੁਸੀਂ ਸਾਨੂੰ ਕੋਈ ਮਾਨ ਬਖਸ਼ਦੇ ਹੋ, ਪਹਿਲਾਂ ਤਾਂ ਪਾਰਟੀ ਸਾਨੂੰ ਕਿਤੋਂ ਲੜਨ ਦਾ ਮੌਕਾ ਦਿੰਦੀ ਹੈ ਤੇ ਸਾਨੂੰ ਤੁਸੀਂ ਕੋਈ ਮਾਨ ਬਖਸ਼ਦੇ ਹੋ ਤੇ ਅਸੀਂ ਤੁਹਾਡੀ ਉਮੀਦਾਂ ਤੇ ਪੂਰੇ ਖਰੇ ਉਤਰਾਂਗੇ। ਅਸੀਂ ਰਿਪੋਰਟ ਕਾਰਡ ਅਗਰ ਦੂਸਰਿਆਂ ਦਾ ਚੈੱਕ ਕਰਾ ਰਹੇ ਹਾਂ, ਸਾਡਾ ਤੁਸੀਂ ਦੋ ਦੋ ਮਹੀਨੇ ਬਾਅਦ ਚੈੱਕ ਕਰ ਲਿਓ, ਛੇ ਛੇ ਮਹੀਨੇ ਬਾਅਦ ਚੈੱਕ ਕਰ ਲਿਓ। ਫਿਰ ਦੂਸਰੀ ਗੱਲ, ਅਗਰ ਪਾਰਟੀ ਨਹੀਂ ਵੀ ਕਿਤੋਂ ਮੌਕਾ ਦਿੰਦੀ, ਫਿਰ ਵੀ ਇਸ ਆਫਿਸ ਤੋਂ ਨਿਰੰਤਰ ਸੇਵਾਵਾਂ ਤੁਹਾਡੇ ਵਾਰਡ ਵਾਸੀਆਂ ਵਾਸਤੇ ਜਾਰੀ ਰਹਿਣਗੀਆਂ।
ਸੋ ਇਹ ਸਨ Anil Mittal ਜੀ, ਜਿਨ੍ਹਾਂ ਦੀ ਗੱਲਬਾਤ ਨੂੰ ਤੁਸੀਂ ਸੁਣਿਆ। ਕਾਫੀ ਅਹਿਮ ਮੁੱਦਿਆਂ ਤੇ ਜਿਹੜੀ ਅੱਜ ਡਿਸਕਸ਼ਨ ਉਹਨਾਂ ਦੇ ਨਾਲ ਹੋਈ ਹੈ ਔਰ ਜਿਸ ਤਰ੍ਹਾਂ ਉਹਨਾਂ ਨੇ ਵੋਟਰਸ ਨੂੰ ਅਪੀਲ ਕੀਤੀ ਕਿ ਆਪਣੀ ਮਤ ਦਾ ਜਿਹੜਾ ਦਾਨ ਹੈ ਉਹ ਬੜਾ ਸੋਚ ਸਮਝ ਕੇ ਦਿਓ ਔਰ ਅ, ਜਿਹੜੇ ਪੁਰਾਣੇ ਕੈਂਡੀਡੇਟ ਸੀਗੇ ਉਹਨਾਂ ਦਾ ਰਿਪੋਰਟ ਕਾਰਡ ਦੇਖ ਕੇ ਦਿਓ ਔਰ ਆਉਣ ਵਾਲੀਆਂ ਚੋਣਾਂ ਦੇ ਵਿੱਚ ਜਿਹੜਾ ਹੈ ਕਿਸੇ ਵੀ ਉਮੀਦਵਾਰ ਨੂੰ ਅਗਰ ਤੁਸੀਂ ਚੁਣਦੇ ਹੋ ਤਾਂ ਉਹਦਾ ਸਾਰਾ ਪ੍ਰੀਵੀਅਸ ਹਿਸਟਰੀ ਦੇਖ ਕੇ ਉਸ ਵਾਰ ਦੀਆਂ ਚੋਣਾਂ ਦੇ ਵਿੱਚ ਹੈ ਜਿਹੜਾ ਚੁਣਾਵ ਕਰੋ। ਤੁਸੀਂ ਦੇਖ ਰਹੇ ਸੀ Prime Savera News. ਧੰਨਵਾਦ।